Good morning students. ਜਿਵੇਂ ਕਿ ਤੁਹਾਨੂੰ ਪਤਾ ਤੁਹਾਡਾ ਟੀਪੀ ਸੈਸ਼ਨ ਹੈ। ਟੀਪੀ ਸੈਸ਼ਨ ਦੇ ਵਿੱਚ ਤੁਸੀਂ ਕਿੰਨੇ ਕਿੰਨੇ ਆਪਣੀਆਂ ਫਾਈਲਾਂ ਬਣਾਉਣੀਆਂ ਨੇ, ਕਿਵੇਂ ਬਣਾਉਣੀਆਂ, ਕੀ ਕੀ ਨਾਮ ਹੋਣਗੇ, ਉਹ ਤੁਹਾਨੂੰ ਮੈਂ ਸਾਰੀਆਂ ਹੁਣ ਦੱਸ ਰਹੀ ਹਾਂ। ਜਿਹੜੀ ਤੁਹਾਡੀ ਫਸਟ ਫਾਈਲ ਹੋਊਗੀ, ਉਹ ਹੈ ਮਾਈਕਰੋ ਇੱਕ, ਠੀਕ ਹੈ। ਇਹ ਕੀ ਹੈ? ਇਹ ਤੁਸੀਂ ਮਾਈਕਰੋ ਦਾ ਮਤਲਬ ਕੀ ਹੈ? ਜਿੰਨੇ ਤੁਹਾਡੇ ਕੋਲ ਟੀਚਿੰਗ ਸਬਜੈਕਟ ਨੇ, ਹਰ ਇੱਕ ਬੱਚੇ ਕੋਲ ਦੋ ਦੋ ਟੀਚਿੰਗ ਸਬਜੈਕਟ ਹੁੰਦੇ ਆ, ਉਹਦੇ ਨਾਲ ਰਿਲੇਟਡ ਹੀ ਤੁਸੀਂ ਆਪਣੀ ਇਹ ਫਾਈਲ ਬਣਾਉਣੀ ਹੋਊਗੀ। ਮਾਈਕਰੋ, ਜਿਵੇਂ ਸਪੋਜ਼ ਕਰੋ ਕਿਸੇ ਬੱਚੇ ਕੋਲ ਟੀਚਿੰਗ ਆਫ ਪੰਜਾਬੀ ਹੈ, ਤਾਂ ਉਹ ਟੀਚਿੰਗ ਆਫ ਪੰਜਾਬੀ the file ਬਣਾਊਗਾ। ਨੰਬਰ 2 ਤੇ ਹੈ, ਇਹ ਸੈਸ਼ਨ ਦੇ ਵਿੱਚ ਟੋਟਲ ਤੁਹਾਡੀਆਂ 10 files ਹੋਣਗੀਆਂ। ਟੋਟਲ 10 files ਹੋਣਗੀਆਂ ਤੁਹਾਡੀਆਂ। ਸੈਸ਼ਨ ਦੇ ਵਿੱਚ ਤੁਸੀਂ ਕਿੰਨੀਆਂ ਫਾਈਲਾਂ ਬਣਾਉਣੀਆਂ ਨੇ? ਸਾਰੀਆਂ 10। ਆਪਣਾ ਆਪਣਾ ਲਿਖ ਲਿਓ। ਉਸ ਤੋਂ ਬਾਅਦ ਨੰਬਰ 1 ਤੇ ਹੈ ਮਾਈਕਰੋ। ਜਿਵੇਂ ਕਿ ਤੁਹਾਡੀ ਟੀਚਿੰਗ ਸਬਜੈਕਟ ਹੈ ਟੀਚਿੰਗ ਆਫ ਪੰਜਾਬੀ, ਤੁਸੀਂ ਉਹਦੀ ਬਣਾਓਗੇ। ਫਿਰ ਜਿਹੜੀ ਤੁਹਾਨੂੰ ਦੂਸਰੀ ਜਿਹੜੀ ਮਾਈਕਰੋ ਫਾਈਲ ਹੈ, ਇਹ ਤੁਸੀਂ ਕੀ ਬਣਾਓਗੇ? ਜਿਹੜਾ ਤੁਹਾਡਾ ਦੂਸਰਾ ਟੀਚਿੰਗ ਸਬਜੈਕਟ ਹੈ। ਸਪੋਜ਼ ਕਰੋ ਕਿਸੇ ਕੋਲ ਮੈਥ ਹੈ, ਇੰਗਲਿਸ਼ ਹੈ, ਜੋ ਵੀ ਹੈ। ਦੋ ਹੋ ਗਈਆਂ। ਤੀਸਰੀ ਫਾਈਲ ਹੈ ਤੁਹਾਡੀ ਮੈਕਰੋ। ਮੈਕਰੋ ਤੀਜੇ ਤੇ। ਇਹ ਕੀ ਹੈ? ਇਹ ਵੀ ਤੁਹਾਡੀ ਇੱਕ ਹੋਊਗੀ, ਜਿਹੜੇ ਤੁਹਾਡਾ ਕੰਸਰਨ ਜਿਹੜਾ ਸਬਜੈਕਟ ਹੈ ਤੁਹਾਡਾ, ਜਿਵੇਂ teaching of math, teaching of science, ਜੋ ਵੀ ਹੈ, ਤੁਸੀਂ ਉਹ ਲਿਖੋਗੇ। ਜਿਵੇਂ ਸਪੋਜ਼ ਕਰੋ ਪਹਿਲੀ ਫਾਈਲ ਹੋਗੀ ਤੁਹਾਡੀ ਟੀਚਿੰਗ ਆਫ ਮੈਥ ਦੀ, ਤੇ ਚੌਥੀ ਫਾਈਲ ਆ ਤੁਹਾਡੀ ਮੈਕਰੋ, ਇਹ ਹੋ ਗਈ ਟੀਚਿੰਗ ਆਫ ਸਾਇੰਸ। ਇਹ ਤੁਹਾਡੀਆਂ ਟੋਟਲ ਚਾਰ ਫਾਈਲਾਂ ਹੋ ਗਈਆਂ। ਪਿੱਛੇ ਕਿੰਨੀਆਂ ਰਹਿ ਗਈਆਂ? 6। 6 ਫਾਈਲਾਂ ਤੋਂ ਜਿਹੜੀ ਤੁਹਾਡੀ ਪੰਜਵੀਂ ਫਾਈਲ ਆ, ਉਹ ਹੋਏਗੀ ਹੈ ਐਕਸ਼ਨ ਰਿਸਰਚ। ਐਕਸ਼ਨ ਰਿਸਰਚ ਦੇ ਵਿੱਚ ਤੁਸੀਂ ਕੀ ਕਰਨਾ ਹੈ? ਜਦੋਂ ਤੁਸੀਂ ਆਪਣੀ ਕਲਾਸ ਦੇ ਵਿੱਚ ਜਾਓਗੇ, ਉੱਥੇ ਤੁਸੀਂ ਆਪਣੇ, ਕਈ ਬੱਚੇ ਗਿਫਟਡ ਹੁੰਦੇ ਆ, ਕਈ ਥੋੜੇ ਜਿਹੜੇ ਡਲ ਹੁੰਦੇ ਆ ਪੜਨ ਦੇ ਵਿੱਚ। ਤੁਸੀਂ ਇਹ ਜਿਹੜੀ ਐਕਸ਼ਨ ਰਿਸਰਚ ਆ, ਉਹ ਤੁਸੀਂ ਇੱਕ ਬੱਚੇ ਤੇ ਵੀ ਕਰ ਸਕਦੇ ਹੋ ਤੇ ਪੂਰੇ ਗਰੁੱਪ ਤੇ ਵੀ ਕਰ ਸਕਦੇ ਹੋ, ਠੀਕ ਹੈ। ਐਕਸ਼ਨ ਰਿਸਰਚ। ਉਸ ਤੋਂ ਬਾਅਦ ਨੰਬਰ 6 ਤੇ ਹੈ engagement. Engagement with community. Engagement with community the file ਹੋਊਗੀ ਤੁਹਾਡੀ। ਇਹਦੇ ਵਿੱਚ ਤੁਸੀਂ ਆਪਣਾ ਕਮਿਊਨਿਟੀ ਦਾ ਕਿਵੇਂ ਰਹਿੰਦੇ ਹੋ, ਸਾਰਾ ਕੁਝ ਇਹਦੇ ਵਿੱਚ ਤੁਸੀਂ ਆਪਣਾ ਲਿਖੋਗੇ। ਇਹ ਕੱਲੀ ਕੱਲੀ ਫਾਈਲ ਮੈਂ ਤੁਹਾਨੂੰ ਟੋਟਲ ਸਿਰਫ ਇਹੀ ਦੱਸ ਰਹੀ ਹਾਂ ਕਿ ਤੁਹਾਡੇ ਟੀਪੀ ਸੈਸ਼ਨ ਦੇ ਦੌਰਾਨ ਤੁਹਾਡੀਆਂ 10 ਫਾਈਲਾਂ ਹੋਣਗੀਆਂ। ਜਿਉਂ-ਜਿਉਂ ਇਹਨਾਂ ਦੀ ਟਰਨ ਆਊਗੀ ਅੱਗੇ, ਤੁਹਾਨੂੰ ਇਹਦੇ ਬਾਰੇ ਸਾਰਾ ਅਸੀਂ ਸਮਝਾਵਾਂਗੇ, ਠੀਕ ਹੈ। ਇਹ ਤੁਹਾਨੂੰ ਦੱਸ ਰਹੀ ਹਾਂ ਸਿਰਫ ਟੋਟਲ ਤੁਹਾਡੀਆਂ ਫਾਈਲਾਂ ਬਾਰੇ, ਤੁਸੀਂ ਕਿੰਨੀਆਂ ਬਣਾਉਣੀਆਂ ਨੇ, ਕਿਵੇਂ ਕਿਵੇਂ ਪ੍ਰਿਪੇਅਰ ਕਰਨੀਆਂ ਨੇ, ਉਹ ਅੱਗੇ ਅਸੀਂ ਤੁਹਾਨੂੰ ਟੀਪੀ ਸੈਸ਼ਨ ਦੇ ਦੌਰਾਨ ਟਰਨ ਵਾਈਜ਼ ਦੱਸਦੇ ਰਵਾਂਗੇ। ਉਸ ਤੋਂ ਬਾਅਦ ਨੰਬਰ 7 ਤੇ ਹੈ final lesson plan.
ਜਿਹੜੀਆਂ ਫਾਈਨਲ ਲੈਸਨ ਪਲਾਨ ਦੀਆਂ ਤੁਹਾਡੀਆਂ ਫਾਈਲਾਂ ਹੋਣਗੀਆਂ, ਉਹ ਚਾਰ ਹੋਣਗੀਆਂ। ਫਾਈਨਲ ਲੈਸਨ ਪਲਾਨ ਦੀਆਂ ਜਿਹੜੀ ਤੁਹਾਡੇ ਫਾਈਲਾਂ ਹੋਣਗੀਆਂ, ਚਾਰ ਹੋਣਗੀਆਂ। ਚਾਰ ਕਿਵੇਂ ਹੋਣਗੀਆਂ? ਇੱਕ ਇੰਟਰਨਲ, ਇੱਕ ਐਕਸਟਰਨਲ, ਇੱਕ ਟੀਚਿੰਗ ਸਬਜੈਕਟ ਦੀਆਂ ਤੁਹਾਡੀ ਦੋ ਫਾਈਲਾਂ ਬਣ ਗਈਆਂ। ਫਾਈਨਲ ਲੈਸਨ ਪਲਾਨ ਕੀ ਹੈ? ਜਿਸ ਦਿਨ ਤੁਸੀਂ ਆਪਣੀ ਪ੍ਰੈਜੈਂਟੇਸ਼ਨ ਦੇਵੋਗੇ, ਜਿਸ ਦਿਨ ਤੁਹਾਡਾ ਵਾਈਵਾ ਹੋਊਗਾ ਫਾਈਨਲ, ਤੁਸੀਂ ਇੱਕ ਐਕਸਟਰਨਲ ਲਈ ਫਾਈਲ ਹੋਊਗੀ ਤੁਹਾਡੀ, ਇੱਕ ਇੰਟਰਨਲ ਲਈ। ਫਾਈਲ ਕੀ ਹੋਊਗਾ? ਸਿਰਫ ਇੱਕ ਇੱਕ ਲੈਸਨ ਪਲਾਨ ਲਿਖਿਆ ਹੋਊਗਾ, ਜਿਹੜਾ ਤੁਸੀਂ ਆਪਣਾ ਪ੍ਰਿਪੇਅਰ ਕਰਕੇ ਆਓਗੇ, ਠੀਕ ਹੈ ਨਾ? ਜਿਹੜਾ ਤੁਸੀਂ ਆਪਣੇ ਫਾਈਨਲ ਵਾਈਵੇ ਦੇ ਵਿੱਚ ਆਪਣਾ ਪ੍ਰੈਜੈਂਟੇਸ਼ਨ ਦੇਣੀ ਆ, ਉਹ ਵਾਲਾ ਹੋਊਗਾ। ਇਹਦੇ ਵਿੱਚ ਸਿਰਫ ਤੁਹਾਡਾ ਇੱਕ ਇੱਕ ਲੈਸਨ ਪਲਾਨ ਹੋਊਗਾ, ਠੀਕ ਹੈ? ਇਹ ਸਾਰੀਆਂ ਫਾਈਲਾਂ ਹੋ ਗਈਆਂ ਤੁਹਾਡੀਆਂ। ਟੋਟਲ ਕਿੰਨੀਆਂ ਹੋ ਗਈਆਂ? 10 ਫਾਈਲਾਂ ਹੋ ਗਈਆਂ। ਲਿਖ ਲਈਆਂ? ਸਮਝ ਆ ਗਿਆ?